ਵਾਸੀਆਂ ਨੂੰ ਸਾਰੇ ਜਾਣ ਕੇ ਬਹੁਤ ਖੁਸ਼ ਹਨ ਵੀ ਸਾਡੇ ਧੂਰੀ ਦੇ ਨੌਜਵਾਨ ਜਗਜੀਤ ਸਿੰਘ ਕਲਸੀ ਸਾਹਿਬ ਜੋ ਵਧੀਕ ਸੈਸ਼ਨ ਜੱਜ ਸਿਲੈਕਟ ਹੋਏ ਨੇ ਤੇ ਧੂਰੀ ਲਈ ਬਹੁਤ ਮਾਣ ਵਾਲੀ ਗੱਲ ਆ। ਜੱਜ ਪਹਿਲਾਂ ਵੀ ਕਈ ਵਾਰੀ ਲੱਗੇ ਨੇ ਇਹ, ਪਰ ਸੈਸ਼ਨ ਜੱਜ ਵਧੀਕ ਪਹਿਲੀ ਵਾਰੀ ਲੱਗੇ ਨੇ ਤੇ ਅਸੀਂ ਧੂਰੀ ਸਾਡੇ ਹਲਕੇ ਲਈ, ਧੂਰੀ ਦੇ ਪਿੰਡਾਂ ਲਈ, ਧੂਰੀ ਸ਼ਹਿਰ ਲਈ ਬਹੁਤ ਮਾਣ ਵਾਲੀ ਗੱਲ ਆ। ਇੱਕ ਤਾਂ ਜਿੱਥੇ ਸਾਨੂੰ ਧੂਰੀ ਨੂੰ ਮੁੱਖ ਮੰਤਰੀ ਮਿਲਿਆ ਹੋਇਆ, ਦੂਜੇ ਪਾਸੇ ਸਾਨੂੰ ਵਧੀਕ ਸੈਸ਼ਨ ਜੱਜ ਮਿਲੇ ਨੇ। ਤੇ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਜਦੋਂ ਆਪਾਂ ਕਹਿੰਦੇ ਨੇ ਵੀ ਪੜ੍ਹਨ ਦੀ ਉਮਰ ਲੰਘ ਜਾਂਦੀ ਆ ਜਾਂ ਆਪਾਂ ਕਹਿੰਦੇ ਨੇ ਚੀਜ਼ਾਂ ਛੱਡ ਦੋ ਵੀ ਹੁਣ ਮਤਲਬ ਨਾਲੇ ਨੂੰ ਨੌਕਰੀ ਮਿਲ ਗਈ ਸੀ ਇਹਨਾਂ ਨੂੰ ਸਰਕਾਰੀ ਅਟਾਰਨੀ ਦੀ, ਪਰ ਇਹਨਾਂ ਨੇ ਫੇਰ ਵੀ ਮਨ 'ਚ ਜਜ਼ਬਾ ਰੱਖਿਆ ਵੀ ਮੈਂ ਵਧੀਕ ਸੈਸ਼ਨ ਜੱਜ ਬਣਨਾ ਤੇ ਉਹ ਬਣ ਕੇ ਹਟੇ। ਕੇਰਾਂ ਸਫਲਤਾ ਵੀ ਪੈਦਾ ਹੋਈ ਮਿਲੀ ਇਹਨਾਂ ਨੂੰ, ਪਰ ਇਹਨਾਂ ਨੇ ਕਦੇ ਉਹ ਆਪਦੇ ਜਿਹੜਾ ਮਨ 'ਚ ਧਾਰਿਆ ਹੋਇਆ ਸੀ ਵੀ ਮੈਂ ਇਹ ਆਪਦਾ ਮਕਾਮ ਹਾਸਲ ਕਰਨਾ, ਉਹ ਕਰਿਆ। ਸਾਨੂੰ ਬਹੁਤ ਖੁਸ਼ੀ ਵਾਲੀ ਗੱਲ ਆ ਤੇ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਜਿਵੇਂ ਇਹ ਵਧੀਕ ਸੈਸ਼ਨ ਜੱਜ ਲਾ ਕੇ ਇੱਥੇ ਹਲਕੇ ਲੋਕਾਂ ਦੇ ਜਿਹੜੇ ਉਹ ਲੋਕ ਇਹਨਾਂ ਕੋਲੇ ਆਉਂਦੇ ਨੇ ਕੋਰਟ ਦੇ ਵਿੱਚ ਜਿਨ੍ਹਾਂ ਦੀ ਆਮ ਪ੍ਰਸ਼ਾਸਨ ਸੁਣਵਾਈ ਨਹੀਂ ਹੁੰਦੀ। ਜੇ ਆਮ ਪ੍ਰਸ਼ਾਸਨ ਸੁਣਵਾਈ ਹੋਵੇ ਉਹ ਕੋਰਟ 'ਚ ਨਹੀਂ ਜਾਂਦਾ ਹੈਗਾ। ਕੋਰਟ 'ਚ ਬੰਦਾ ਉਹੀ ਜਾਂਦਾ ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ, ਥਾਣੇ 'ਚ ਨਹੀਂ ਹੁੰਦੀ, ਕਿਤੇ ਆਮ ਜਿਹੜੇ ਲੋਕਲ ਦਫ਼ਤਰ ਹੁੰਦੇ ਨੇ ਐਸਡੀਐਮ ਤਹਿਸੀਲਦਾਰਾਂ ਦੇ, ਉੱਥੇ ਸੁਣਵਾਈ ਨਹੀਂ ਹੁੰਦੀ, ਪਰ ਉਹ ਉੱਥੇ ਲੋਕਾਂ ਨੂੰ ਇਨਸਾਫ ਦੇਣਗੇ। ਸਾਨੂੰ ਬਹੁਤ ਖੁਸ਼ੀ ਵਾਲੀ ਗੱਲ ਆ ਤੇ ਸਾਨੂੰ ਆਸ ਵੀ ਆ ਵੀ ਇਹ ਸੈਸ਼ਨ ਜੱਜ ਤੌਰ ਤੇ, ਹਾਈ ਕੋਰਟ ਦੇ ਜੱਜ ਤੌਰ ਤੇ ਧੂਰੀ ਦੇ ਲੋਕਾਂ ਲਈ, ਪੂਰੇ ਹਿੰਦੁਸਤਾਨ ਦੇ, ਪੰਜਾਬ ਦੇ ਲੋਕਾਂ ਲਈ ਇਨਸਾਫ ਦੇਣਗੇ ਤੇ ਅਸੀਂ ਇਹਨਾਂ ਨੂੰ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਵੇ। ਤੁਸੀਂ ਸਰ ਅੱਜ ਧੂਰੀ ਦੇ ਸ਼ਹਿਰ 'ਚ ਬਹੁਤ ਵੱਡੀ ਮਾਣ ਵਾਲੀ ਗੱਲ ਆ ਵੀ ਵਧੀਕ ਸੈਸ਼ਨ ਜੱਜ ਲੱਗ ਕੇ ਆਏ ਹੋ ਤੇ ਇਹਦੇ ਬਾਰੇ ਜਦੋਂ ਤੁਸੀਂ ਕਦੋਂ ਤੁਹਾਡੇ ਮਨ 'ਚ ਇਹ ਸੁਪਨਾ ਆਇਆ ਵੀ ਇਹ ਮੈਂ ਜੱਜ ਬਣਨਾ, ਇਹਦੇ ਬਾਰੇ ਦੱਸੋ।
ਮੈਂ 2010 ਦੇ ਵਿੱਚ ਜਿਹੜੀ ਹੈਗੀ LLB complete ਕੀਤੀ ਸੀ ਤੇ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਮੇਰਾ ਪਹਿਲਾ ਟੀਚਾ ਸੀਗਾ ਵੀ ਮੈਂ ਜੁਡੀਸ਼ੀਅਲ ਅਫਸਰ ਬਣਾਂ। ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਮਤਲਬ ਕੋਚਿੰਗ ਵੀ ਲਈ, ਦਿੱਲੀ ਤੋਂ ਮੈਂ ਕੋਚਿੰਗ ਲੈ ਕੇ ਆਇਆ, ਪਰ ਜਿਹੜਾ ਹੈਗਾ 2013 ਦੇ ਵਿੱਚ ਮੈਂ ਇੰਟਰਵਿਊ ਦੇ ਵਿੱਚੋਂ ਰਹਿ ਗਿਆ ਸੀਗਾ। 2014 ਦੇ ਵਿੱਚ ਮੈਂ ਬਤੌਰ ਸਹਾਇਕ ਜ਼ਿਲ੍ਹਾ ਅਟਾਰਨੀ ਸਰਕਾਰੀ ਵਕੀਲ ਨਿਯੁਕਤ ਹੋਇਆ। ਮੇਰੀ 8 ਸਾਲ ਦੀ ਸਰਵਿਸ ਜਿਹੜੀ ਹੈਗੀ ਉਹ ਬਰਨਾਲਾ ਵਿਖੇ ਰਹੀ। ਉਸ ਤੋਂ ਬਾਅਦ ਮੇਰੀ ਜਿਹੜੀ ਟਰਾਂਸਫਰ ਮਲੇਰਕੋਟਲਾ ਵਿਖੇ ਹੋਈ। ਮਲੇਰਕੋਟਲਾ ਵਿਖੇ ਜਿਹੜਾ ਹੈਗਾ ਮੇਰੀ ਦਸੰਬਰ 2025 ਦੇ ਵਿੱਚ ਪ੍ਰਮੋਸ਼ਨ ਹੋਈ ਬਤੌਰ ਡਿਪਟੀ ਡਿਸਟ੍ਰਿਕਟ ਅਟਾਰਨੀ ਤੇ ਜਨਵਰੀ 2026 ਦੇ ਵਿੱਚ ਜਿਹੜੀ ਹੈਗੀ ਆ ਬਤੌਰ ਮੈਨੂੰ ਐਡੀਸ਼ਨਲ ਸੈਸ਼ਨ ਜੱਜ ਜਿਹੜੀ ਹੈਗੀ ਆ ਮੈਨੂੰ ਤਰੱਕੀ ਮਿਲੀ ਅਤੇ ਮੇਰੀ ਪੋਸਟਿੰਗ ਹੋਈ।
ਤੇ ਇਹਦਾ ਹੁਣ ਸਿਹਰਾ ਕਿਹਨੂੰ ਦੇਣਾ ਚਾਹੁੰਦੇ ਹੋ ਜਾਂ ਤੁਹਾਡੀ ਮਿਹਨਤ ਜਾਂ ਕਿਵੇਂ?
ਸਿਹਰਾ ਜੀ ਦੇਖੋ, ਮਤਲਬ ਮੇਰੇ ਪਰਿਵਾਰ ਦਾ ਜਿਹੜਾ ਹੈਗਾ ਬਹੁਤ ਵੱਡਾ ਯੋਗਦਾਨ ਆ, ਮੇਰੇ ਪਰਿਵਾਰ ਦਾ, ਮੇਰੀ ਮਾਤਾ ਦਾ, ਮੇਰੇ ਫਾਦਰ ਸਾਹਿਬ ਦਾ, ਮੇਰੀ ਵਾਈਫ ਦਾ, ਮੇਰੇ ਬੱਚੇ ਦਾ, ਮੇਰੇ ਭਾਈ ਦਾ। ਹੁਣ ਮੇਰਾ ਭਾਈ ਫੋਰਨ ਚਲਾ ਗਿਆ ਤੇ ਹੈ ਨਹੀਂ ਗਾ ਇੱਥੇ, ਤੇ ਮੇਰੀ ਸਿਸਟਰ ਦਾ, ਜਿਨ੍ਹਾਂ ਨੇ ਜਿਹੜਾ ਹੈਗਾ ਮਤਲਬ ਮੈਨੂੰ ਬੜਾ ਹੀ ਮਤਲਬ ਮੋਟੀਵੇਟ ਕਰਦੇ ਰਹਿੰਦੇ ਤੇ ਮੈਨੂੰ ਕੰਮ ਲਈ ਵੀ ਨਹੀਂ ਕਹਿੰਦੇ ਸੀ ਵੀ ਤੂੰ ਆਪਦੀ ਸਟੱਡੀ ਕਰ, ਸਟੱਡੀ ਕਰ। ਤੇ ਮੈਂ ਜਿਹੜਾ ਹੈਗਾ ਆਪਦੀ ਡਿਊਟੀ ਦੇ ਨਾਲ ਜਿਹੜਾ ਹੈਗਾ ਮਤਲਬ ਬਿਨਾਂ ਛੁੱਟੀ ਲਿੱਤੇ ਤਿਆਰੀ ਕਰਦਾ ਰਿਹਾ ਤੇ ਮੇਰੀ ਮਿਹਨਤ ਨੂੰ ਜਿਹੜਾ ਹੈਗਾ ਹੁਣ ਇਹ ਫਲ ਲੱਗਿਆ 15 ਸਾਲਾਂ ਬਾਅਦ, ਤੇ ਬਤੌਰ ਜਿਹੜੀ ਹੈਗੀ ਹੈ ਮੇਰੀ ਐਡੀਸ਼ਨਲ ਸੈਸ਼ਨ ਜੱਜ ਜਿਹੜੀ ਹੈਗੀ ਨਿਯੁਕਤੀ ਹੋਈ ਹੈ।